Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਦਾ ਵਲੌਗ ਜਿਹੜਾ ਮੇਰਾ ਹੈਗਾ ਆ ਜੀ, ਉਹ ਹੈਗਾ ਜੀ ਸਾਡਾ Face Pack, ਜਿਹੜਾ ਕਿ ਅਸੀਂ ਅੱਜ ਘਰ ਹੀ ਬਣਾ ਕੇ ਤਿਆਰ ਕਰਨ ਲੱਗੇ ਆ, ਤੇ ਤੁਸੀਂ ਵੀ ਟਰਾਈ ਕਰਨਾ ਇਹਨੂੰ। ਬਹੁਤ ਜ਼ਿਆਦਾ ਇਹ ਮਤਲਬ ਹੈਗਾ ਆ, ਵਧੀਆ ਚੀਜ਼ ਆ, ਮਤਲਬ ਘਰ ਦੀ ਚੀਜ਼ ਅਸੀਂ ਬਣਾ ਕੇ ਤਿਆਰ ਕਰਨੀ ਹੈ ਜੀ। ਦੇਖੋ, ਮੈਂ ਦੋ ਚਮਚ ਰਾਈਸ ਲਏ ਸੀਗੇ ਤੇ ਦੋ ਚਮਚ ਮੈਂ ਪਿੰਕ ਵਾਲੀ ਮਸਰਾਂ ਦੀ ਦਾਲ ਲਈ ਸੀਗੀ, ਤਾਂ ਦੋਨਾਂ ਨੂੰ ਮੈਂ ਭਿਉਂ ਰੱਖਿਆ ਸੀਗਾ ਕਾਫੀ ਦੇਰ। ਮੈਂ ਪੰਜ ਛੇ ਘੰਟੇ ਜਿਹੜੇ ਇਹਨਾਂ ਨੂੰ ਭਿਉਂ ਕੇ ਰੱਖਿਆ ਸੀਗਾ ਤੇ ਚੰਗੀ ਤਰ੍ਹਾਂ ਮੈਂ ਧੋ ਲਿਆ ਸੀਗਾ, ਵਾਸ਼ ਕਰਕੇ ਇਹਨੂੰ ਚੰਗੀ ਤਰ੍ਹਾਂ ਤਿੰਨ ਚਾਰ ਪਾਣੀ 'ਚ। ਤੇ ਦੇਖੋ, ਹੁਣ ਮੈਂ ਤੁਹਾਡੇ ਸਾਹਮਣੇ ਮਤਲਬ ਰੱਖੇ ਹੋਏ ਆ। ਤੇ ਹੁਣ ਅਸੀਂ ਇਹਨਾਂ ਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰਨਾ ਹੈ ਤੇ ਫਿਰ ਬਹੁਤ ਹੀ ਵਧੀਆ ਜਿਹੜਾ ਪੇਸਟ ਇੱਕ ਬਣ ਕੇ ਤਿਆਰ ਹੋਊਗਾ ਪੈਕ। ਤੇ ਚਲੋ, ਹੁਣ ਅਸੀਂ ਇਹਨੂੰ ਮਿਕਸੀ ਦੇ ਜਾਰ 'ਚ ਪਾ ਕੇ ਤੇ ਪੀਸਦੇ ਹਾਂ ਜੀ। ਅਸੀਂ ਲੈ ਲਿਆ ਮਿਕਸੀ ਦਾ ਜੱਗ ਲੈ ਲਿਆ, ਇਹਦੇ 'ਚ ਅਸੀਂ ਥੋੜਾ ਪਾਣੀ ਉੱਪਰੋਂ ਉਤਾਰਾਂਗੇ। ਲੋੜ ਪਈ ਤੇ ਪਾਵਾਂਗੇ, ਨਹੀਂ ਤੇ ਅਸੀਂ ਨਹੀਂ ਪਾਣਾ। ਥੋੜਾ ਜਿਹਾ ਪਾਣੀ ਰਹਿਣ ਦਿੱਤਾ ਸੀ ਵਿੱਚ। ਪੈਕ ਅਸੀਂ ਬਣਾਉਣਾ ਜਿਹੜਾ ਕਿ ਬ੍ਰਸ਼ ਦੇ ਨਾਲ ਸਾਡੇ ਲੱਗ ਸਕੇ ਜੀ। ਹੁਣ ਅਸੀਂ ਜੀ ਇਹਨੂੰ ਲੱਗੇ ਆ ਪੀਸਣ। ਪੀਸ ਕੇ ਤੇ ਚੰਗੀ ਤਰ੍ਹਾਂ ਜਿਹੜਾ ਪੈਕ ਆਪਾਂ ਤਿਆਰ ਕਰਾਂਗੇ, ਫੇਰ ਤੁਹਾਨੂੰ ਦੱਸਦੇ ਹਾਂ ਕਿ ਇਹਦੇ 'ਚ ਆਪਾਂ ਕੀ ਪਾਣਾ ਹੋਰ। ਪੈਕ ਸਾਡਾ ਜੀ ਬਣ ਕੇ ਤਿਆਰ ਹੋ ਗਿਆ ਹੋਇਆ। ਅਸੀਂ ਇਹਨੂੰ ਹੁਣ ਗ੍ਰਾਈਂਡ ਕਰ ਲਿਆ ਆ ਤੇ ਇਹਨੂੰ ਹੁਣ ਅਸੀਂ ਖਾਲੀ ਡੱਬੀ ਦੇ ਵਿੱਚ ਕੱਢਾਂਗੇ, ਜਿਹਨੂੰ ਕਿ ਅਸੀਂ ਬੰਦ ਕਰਕੇ ਚੰਗੀ ਤਰ੍ਹਾਂ ਆਪਣੇ ਫ੍ਰਿਜ ਦੇ ਵਿੱਚ ਰੱਖ ਸਕੀਏ। ਪੈਕ ਅਸੀਂ ਦੇਖੋ ਜੀ ਆਪਣਾ ਪੂਰਾ ਤਿਆਰ ਕਰ ਲਿਆ ਹੋਇਆ ਤੇ ਤੁਸੀਂ ਦੇਖ ਸਕਦੇ ਬਹੁਤ ਹੀ ਬਰੀਕ ਪੀਸਿਆ ਗਿਆ ਹੈ। ਨਾ ਤੇ ਵਿੱਚ ਕੋਈ ਚੌਲਾਂ ਦਾ ਦਾਣਾ ਨਜ਼ਰ ਆ ਰਿਹਾ ਤੇ ਨਾ ਹੀ ਕੋਈ ਦਾਲ ਦਾ। ਤੁਹਾਨੂੰ ਪਤਾ ਹੀ ਹੈ, ਜਿਸ ਤਰ੍ਹਾਂ ਦਾ ਅਸੀਂ ਪੈਕ ਲਾਉਂਦੇ ਆ ਆਪਣੇ ਫੇਸ ਤੇ, ਸੇਮ ਤੁਸੀਂ ਉਸ ਤਰ੍ਹਾਂ ਦਾ ਇਹਨੂੰ ਪੀਸਣਾ ਆ। ਤੇ ਇਹ ਹੁਣ ਸਾਡਾ ਪੀਸ ਕੇ ਤਿਆਰ ਹੋ ਗਿਆ ਹੋਇਆ ਤੇ ਹੁਣ ਅਸੀਂ ਇਹਦੇ ਵਿੱਚ ਕੀ ਪਾ ਰਹੇ ਹਾਂ, ਤੁਹਾਨੂੰ ਮੈਂ ਦੱਸਦੀ ਹਾਂ। ਜੇ ਤੇ ਤੁਹਾਡੇ ਕੋਲ ਮਤਲਬ ਗ੍ਰੈਸਲੀਨ, ਰੋਜ਼ ਵਾਟਰ ਕੱਲਾ ਕੱਲਾ ਹੀ ਪਿਆ ਵਾ ਤੇ ਫਿਰ ਤੁਸੀਂ ਇੱਕ ਇੱਕ ਚਮਚ ਪਾ ਲਿਓ। ਹੁਣ ਮੇਰੇ ਕੋਲ ਦੋਨੋਂ ਚੀਜ਼ਾਂ ਮਿਕਸ ਹੀ ਨੇ, ਗ੍ਰੈਸਲੀਨ ਤੇ ਗੁਲਾਬ ਰੋਜ਼ ਵਾਟਰ ਦੋਨੋਂ ਹੀ ਨਾ ਮਿਕਸ ਆ, ਤੇ ਇਹਨੂੰ ਮੈਂ ਪਾਣ ਲੱਗੀ ਆ ਇਹਦੇ 'ਚ। ਆ ਮੇਰਾ ਜਿਹੜਾ ਸਪੂਨ ਆ ਥੋੜਾ ਵੱਡਾ ਆ, ਇਹ ਮੈਂ ਇੱਕ ਚਮਚ ਹੀ ਪਾਉਂਗੀ। ਤੇ ਜੇ ਤੁਹਾਡੇ ਕੋਲ ਸਿੰਗਲ ਸਿੰਗਲ ਨੇ ਦੋਨੋਂ ਚੀਜ਼ਾਂ, ਫਿਰ ਤੁਸੀਂ ਦੋਨਾਂ ਦਾ ਇੱਕ ਇੱਕ ਜਿਹੜਾ ਚਮਚ ਪੂਰਾ ਪਾ ਲੈਣਾ ਹੈ। ਆ ਦੇਖੋ, ਮੈਂ ਇੱਕ ਚਮਚ ਜਿਹੜਾ ਆ ਪਾ ਲਿਆ ਹੋਇਆ। ਤੇ ਹੁਣ ਮੈਂ ਦੋ ਵਿਟਾਮਿਨ ਈ ਦੇ ਕੈਪਸੂਲ ਜਿਹੜੇ ਆ ਰੱਖੇ ਹੋਏ ਆ ਤੁਹਾਡੇ ਸਾਹਮਣੇ। ਹੁਣ ਅਸੀਂ ਇਹਨਾਂ ਨੂੰ ਕਟਿੰਗ ਕਰਕੇ ਵਿੱਚ ਪਾ ਦੇਵਾਂਗੇ ਤੇ ਪੈਕ ਦੇ।
ਇਹ ਪੈਕ ਬਹੁਤ ਹੀ ਵਧੀਆ ਬਣ ਕੇ ਜੀ ਤਿਆਰ ਹੁੰਦਾ ਆ। ਦਾਗ ਧੱਬੇ ਕੁਛ ਨਹੀਂ ਤੁਹਾਡੇ ਫੇਸ ਦੇ ਉੱਪਰ ਰਹੇਗਾ, ਟੈਨਿੰਗ ਵਗੈਰਾ ਜੋ ਵੀ ਹੋਏਗੀ ਸਾਰੀ ਇਹਨੇ ਕੱਢ ਦੇਣੀ ਹੈ ਜੀ। ਕੋਈ ਵੀ ਡਾਰਕ ਸਰਕਲ ਆ ਤੁਹਾਡੇ, ਫੇਸ ਗਲੋ ਨਹੀਂ ਕਰਦਾ, ਗਲੋ ਕਰੂਗਾ। ਅਸੀਂ ਲਾਣਾ ਕਿੱਦਾਂ ਵਾ ਉਹ ਵੀ ਤੁਹਾਨੂੰ ਦੱਸਣ ਲੱਗੇ ਆ। ਇਹਨੂੰ ਹੁਣ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਸਮੈਲ ਬਹੁਤ ਵਧੀਆ ਆਉਂਦੀ ਹੈ ਤੇ ਜਿਵੇਂ ਅਸੀਂ ਮਾਰਕੀਟ ਤੋਂ ਕੋਈ ਵਧੀਆ ਕੰਪਨੀ ਦਾ, ਕੋਈ ਬ੍ਰਾਂਡ ਵਧੀਆ ਦਾ ਪੈਕ ਲਿਆਂਦਾ ਹੋਵੇ, ਇਦਾਂ ਫਿਰ ਇਹਦੀ ਜਿਹੜੀ ਫੀਲਿੰਗ ਆਉਂਦੀ ਹੈ ਜਦੋਂ ਅਸੀਂ ਲਗਾ ਕੇ ਫੇਸ ਨੂੰ ਵਾਸ਼ ਕਰਦੇ ਆ ਨਾ, ਤੇ ਬਹੁਤ ਹੀ ਵਧੀਆ ਸੌਫਟ ਜਿਹਾ ਸਾਡਾ ਫੇਸ ਹੋ ਜਾਂਦਾ ਇਹਦੇ ਨਾਲ। ਦੇਖੋ, ਇਹ ਮੈਂ ਪਾਇਆ ਹੀ ਉਸ ਡੱਬੀ 'ਚ ਜਿਹਦੇ 'ਚ ਮੈਂ ਮਤਲਬ ਚੰਗੀ ਤਰ੍ਹਾਂ ਸਟੋਰ ਕਰਕੇ ਆਪਣੀ ਫਰਿੱਜ ਦੇ ਵਿੱਚ ਰੱਖਣਾ ਆ। ਦੇਖੋ, ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਹਨੂੰ। ਕਰ ਲਿਆ ਹੋਇਆ ਜੀ ਮਿਕਸ, ਹੁਣ ਅਸੀਂ ਲਗਾ ਕੇ ਦੱਸਦੇ ਤੁਹਾਨੂੰ। ਅਸੀਂ ਇਦਾਂ ਪੈਕ ਨੂੰ ਲਗਾ ਲੈਣਾ। ਤੁਸੀਂ ਰਾਤ ਨੂੰ ਲਾ ਲਓ, ਦਿਨੇ ਲਾ ਲਓ, ਜਦੋਂ ਵੀ ਤੁਹਾਡਾ ਦਿਲ ਕਰਦਾ ਤੁਸੀਂ ਲਗਾ ਸਕਦੇ ਹੋ। ਬਹੁਤ ਵਧੀਆ ਤਿਆਰ ਹੋਇਆ ਆ ਜੀ। ਇਹ ਕੁੜੀਆਂ ਵੀ ਲਗਾ ਸਕਦੀਆਂ, ਮੁੰਡੇ ਵੀ, ਕੋਈ ਵੀ ਇਨਸਾਨ ਜਿਹੜਾ ਲਗਾ ਸਕਦਾ ਆ। ਤੁਸੀਂ ਡੇਲੀ ਰਾਤ ਨੂੰ ਲਗਾ ਕੇ ਜ਼ਿਆਦਾ ਬੈਟਰ ਹੁੰਦਾ ਹੈ। ਤੁਸੀਂ ਰਾਤ ਨੂੰ ਲਗਾ ਕੇ ਇਹਨੂੰ ਥੋੜੀ ਦੇਰ ਵਾਸਤੇ ਇੱਦਾਂ ਸੁਕਾਉਣਾ ਅਸੀਂ, ਉਸ ਤੋਂ ਬਾਅਦ ਇਹਨੂੰ ਫਿਰ ਤੋਂ ਰੱਬ ਕਰਨਾ, ਜਿੱਦਾਂ ਕਿ ਅਸੀਂ ਸਕਰਬ ਕਰਦੇ ਆਪਣੇ ਫੇਸ ਤੇ। ਫਿਰ ਇਹਨੂੰ ਅਸੀਂ ਠੰਡੇ ਪਾਣੀ ਦੇ ਨਾਲ ਵਾਸ਼ ਕਰਾਂਗੇ। ਜਿਵੇਂ ਹੁਣ ਦੇਖੋ ਮੈਂ ਲਗਾਇਆ ਸੀਗਾ, ਤੁਸੀਂ ਸੋਚੋ ਕਿ ਦਸ ਮਿੰਟ ਹੋ ਗਏ ਆ, ਤੇ ਹੁਣ ਅਸੀਂ ਇਹਨੂੰ ਇਦਾਂ ਕਰਕੇ ਚੰਗੀ ਤਰ੍ਹਾਂ ਰੱਬ ਕਰਨਾ ਤੇ ਇਹ ਸਕਰਬ ਦਾ ਕੰਮ ਬਹੁਤ ਵਧੀਆ ਕਰਦਾ। ਸਕਰਬ ਦਾ ਕੰਮ ਕਰਨਾ ਇਹਨੇ, ਲੋੜ ਹੀ ਨਹੀਂ ਤੁਹਾਨੂੰ ਕਿ ਤੁਸੀਂ ਬਾਹਰੋਂ ਲਓ ਨਵਾਂ ਸਕਰਬ ਕਰੋ। ਇਹਦੇ ਨਾਲ ਫੇਸ਼ੀਅਲ, ਸਕਰਬ, ਸਾਰਾ ਕੁਝ, ਟੈਨਿੰਗ ਵਗੈਰਾ ਇਹਨੇ ਸਭ ਕੱਢ ਦੇਣੀ ਤੁਹਾਡੀ। ਕੋਈ ਵੀ ਚੀਜ਼ ਮਾਰਕੀਟ ਤੋਂ ਲੈਣ ਦੀ ਜ਼ਰੂਰਤ ਨਹੀਂ। ਚੰਗੀ ਤਰ੍ਹਾਂ ਅਸੀਂ ਮਸਾਜ ਕਰਨੀ ਹੈ ਪੰਜ ਮਿੰਟ ਤੱਕ, ਤੇ ਕਰਨੀ ਵੀ ਅਸੀਂ ਫਿੰਗਰਾਂ ਦੇ ਨਾਲ, ਹਥੇਲੀ ਦੇ ਨਾਲ ਨਹੀਂ ਕਰਨੀ। ਕਰਨੀ ਅਸੀਂ ਸੌਫਟ ਸੌਫਟ ਆ। ਤੁਸੀਂ ਫੇਸ ਦੇ ਉੱਤੇ ਅਗਲੇ ਦੂਸਰੇ ਦੇ ਕਰ ਸਕਦੇ ਹੋ ਤਾਂ ਕਰੋ, ਉਹ ਤੁਹਾਡੇ ਕਰੇ ਤੁਸੀਂ ਉਹਦੇ ਕਰੋ। ਤੇ ਇਹ ਇਹਦੇ ਨਾਲ ਜਿਹੜਾ ਹੈ ਫੇਸ਼ੀਅਲ ਦੀ ਜਿਹੜੀ ਹੈ ਸਾਰਾ ਗਲੋ ਆ ਜਾਂਦਾ ਫੇਸ਼ੀਅਲ ਵਾਂਗੂ। ਕੋਈ ਜ਼ਰੂਰਤ ਨਹੀਂ ਹੈਗੀ ਬਾਹਰ ਆਪਾਂ ਨੂੰ ਪੈਸੇ ਜ਼ਿਆਦਾ ਖਰਚ ਕਰਨ ਦੀ। ਲੇਡੀਜ਼ ਨੂੰ ਇਹੀ ਪ੍ਰੋਬਲਮ ਰਹਿੰਦੀ, ਇੱਕ ਤੇ ਜਾਣ ਦੀ ਟਾਈਮ ਨਹੀਂ ਹੁੰਦਾ, ਘਰ ਦਾ ਕੰਮ ਬਹੁਤ ਹੁੰਦਾ, ਤੇ ਆਪਣੇ ਘਰ ਬੰਦਾ ਰਾਤ ਨੂੰ ਫ੍ਰੀ ਹੋ ਕੇ ਲਗਾ ਕੇ ਤੇ ਚੰਗੀ ਤਰ੍ਹਾਂ ਠੰਡੇ ਪਾਣੀ ਨਾਲ ਵਾਸ਼ ਕਰਕੇ ਤੇ ਤੁਸੀਂ ਸੋ ਜਾਓ। ਹੁਣ ਮੈਂ ਆਪਣਾ ਜਿਹੜਾ ਹੱਥ ਆ ਦੇਖੋ ਤੁਹਾਡੇ ਸਾਹਮਣੇ ਵਾਸ਼ ਕੀਤਾ ਹੋਇਆ ਹੈ। ਹੁਣ ਤੁਸੀਂ ਦੇਖ ਸਕਦੇ, ਮਤਲਬ ਐਦਾਂ ਸੌਫਟ ਜਿਹੀ ਸਕਿਨ ਹੋ ਜਾਣੀ ਹੈ ਤੇ ਬਹੁਤ ਹੀ ਵਧੀਆ ਕਲਰ ਆਂਦਾ ਆ। ਮੇਰਾ ਪੈਕ ਸੀਗਾ ਪਹਿਲਾਂ ਮੇਰੇ ਕੋਲ ਤੇ ਉਹ ਖਤਮ ਹੋ ਗਿਆ ਸੀਗਾ, ਉਹ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕੀਤਾ ਸੀਗਾ। ਤੇ ਫਿਰ ਮੈਨੂੰ ਬਾਅਦ ਵਿੱਚ ਯਾਦ ਆਇਆ ਕਿ ਮੈਂ ਆਪਣੇ ਫਰੈਂਡਸ ਨੂੰ ਤੇ ਦੱਸਿਆ ਹੀ ਨਹੀਂ ਕਿ ਪੈਕ ਕਿਵੇਂ ਬਣਾਉਣਾ ਆ। ਇਸ ਕਰਕੇ ਮੈਂ ਹੁਣ ਆਪਣਾ ਜਿਹੜਾ ਪੈਕ ਆ ਦੁਬਾਰਾ ਤੋਂ ਬਣਾ ਰਹੀ ਆ ਕਿ ਤੁਹਾਡੇ ਨਾਲ ਵੀ ਸ਼ੇਅਰ ਕਰਾਂ, ਤੁਹਾਨੂੰ ਵੀ ਦੱਸਾਂ ਕਿ ਆਪਾਂ ਨੂੰ ਕੋਈ ਜ਼ਿਆਦਾ ਖਰਚ ਕਰਨ ਦੀ ਜ਼ਰੂਰਤ ਨਹੀਂ ਹੈਗੀ ਤੇ ਜਿਹੜਾ ਪੈਕ ਆਪਾਂ ਘਰੇ ਹੀ ਰੈਡੀ ਕਰ ਲੈਣਾ ਆ। ਹੁਣ ਅਸੀਂ ਇਹਨੂੰ ਫ੍ਰਿਜ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਆ, ਪੰਦਰਾਂ ਵੀਹ ਦਿਨ ਤੱਕ ਰਹੇਗਾ ਇਹ। ਮਤਲਬ ਤੁਸੀਂ ਬਣਾਉਣਾ ਹੀ ਓਨਾ ਕੁ ਕਿ ਜਿੰਨਾ ਕੁ ਸਾਡਾ ਦਸ ਪੰਦਰਾਂ ਦਿਨ ਨਿਕਲਣ, ਫਿਰ ਬਣਾ ਲਓ, ਕਿਉਂਕਿ ਘਰ ਦੀਆਂ ਚੀਜ਼ਾਂ ਨੇ ਤੇ ਕੋਈ ਜ਼ਰੂਰਤ ਨਹੀਂ ਹੈਗੀ ਵੀ ਮਹੀਨੇ ਦੋ ਦੋ ਮਹੀਨਿਆਂ ਦਾ ਬਣਾਈਏ ਅਸੀਂ। ਤੁਹਾਨੂੰ ਇਹ ਮੇਰੇ ਜਿਹੜਾ ਆਈਡੀਆ ਹੈ, ਟ੍ਰਿਕ ਹੈ, ਕਿਵੇਂ ਦੀ ਲੱਗੀ ਆ, ਇਹਨੂੰ ਟਰਾਈ ਜ਼ਰੂਰ ਕਰਨਾ। ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.